ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ, ਉਹਨਾਂ ਦੇ ਮੁਖਾਰਬਿੰਦ ਤੋਂ ਹੋਏ ਬਚਨ, ਉਹਨਾਂ ਦੀ ਸੰਸਾਰਿਕ ਜੀਵਾਂ ਦੇ ਉੱਪਰ ਹੋਈ ਕਿਰਪਾ, ਸੋ ਉਹਦੇ ਵਿੱਚੋਂ ਹੀ ਆਪ ਜੀ ਦੇ ਨਾਲ ਸਾਖੀਆਂ ਦੀ ਸਾਂਝ ਪਾ ਰਹੇ ਹਾਂ। ਸੋ ਗੁਰੂ ਪਿਆਰਿਓ, ਆਓ ਗੁਰੂ ਪਿਆਰਿਓ, ਇੱਕ ਸਾਖੀ ਸਰਵਣ ਕਰੀਏ। ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਦਾ ਪਵਿੱਤਰ ਕਥਨ ਹੈ ਕਿ ਸਾਰਾ ਦਰਬਾਰ, ਭਾਵ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਘੇਰ ਘਾਰ ਕੇ ਬੰਦੇ ਨੂੰ ਨਾਮ ਵੱਲ ਲਿਆਉਂਦਾ ਹੈ ਅਤੇ ਨਾਮ ਇਸ ਨੂੰ ਸੱਚ ਵੱਲ ਲਿਆਉਂਦਾ ਹੈ। ਇਹ ਅਵਲ ਗੱਲ ਹੈ, ਸੱਚ ਬੋਲਣਾ ਚਾਹੀਦਾ ਹੈ। ਸੋ ਇੱਕ ਵਾਰ ਦੀ ਘਟਨਾ ਹੈ ਕਿ ਬਾਬਾ ਜੀ ਸੰਗਤ ਨਾਲ ਸੜਕ ਦੇ ਕਿਨਾਰੇ ਕਿਨਾਰੇ ਤੁਰੇ ਜਾ ਰਹੇ ਸਨ। ਇੱਕ ਸੋਹਣੇ ਸੁਨੱਖੇ ਗੱਭਰੂ ਨੇ ਆਪ ਜੀ ਦੇ ਸਨਮੁਖ ਹੋ ਕੇ ਬੇਨਤੀ ਕੀਤੀ। ਆਖਣ ਲੱਗਾ, ਮਹਾਰਾਜ ਬਾਬਾ ਜੀ, ਮੈਨੂੰ ਨਾਮਦਾਨ ਬਖਸ਼ੋ। ਜਦੋਂ ਉਸਨੇ ਇਹ ਦਾਨ ਬਾਬਾ ਜੀ ਕੋਲੋਂ ਮੰਗਿਆ ਤਾਂ ਬਾਬਾ ਜੀ ਉਹਦਾ ਉੱਤਰ ਦਿੱਤੇ ਬਿਨਾਂ ਮੌਜ ਨਾਲ ਹੀ ਅੱਗੇ ਅੱਗੇ ਤੁਰਦੇ ਰਹੇ। ਉਸਨੇ ਕੁਝ ਸਮਾਂ ਠਹਿਰ ਕੇ ਫੇਰ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਮੈਨੂੰ ਨਾਮਦਾਨ ਬਖਸ਼ੋ। ਤਾਂ ਬਾਬਾ ਜੀ ਉੱਥੇ ਰੁਕ ਗਏ। ਰੁਕ ਕੇ ਮੁਸਕਰਾਉਂਦੇ ਹੋਏ ਬੜੇ ਪ੍ਰੇਮ ਭਾਵ ਦੀ ਦ੍ਰਿਸ਼ਟੀ ਦੇ ਨਾਲ ਉਸ ਭਾਈ ਨੂੰ ਕਹਿਣ ਲੱਗੇ ਕਿ ਭਾਈ, ਜੇ ਤੈਨੂੰ ਨਾਮ ਨਾਲੋਂ ਵੀ ਕੋਈ ਅਵਲ ਚੀਜ਼ ਦੇ ਦਈਏ, ਭਾਵ ਕੋਈ ਵਧੀਆ ਚੀਜ਼ ਦੇ ਦਈਏ, ਤਾਂ ਫੇਰ?
ਉਸ ਸ਼ਰਧਾਲੂ ਨੇ ਅੱਗੋਂ ਹੱਥ ਜੋੜ ਕੇ ਬਾਬਾ ਜੀ ਦੇ ਸਨਮੁਖ ਹੋ ਕੇ ਆਖਣ ਲੱਗਾ, ਹਾਂਜੀ ਬਾਬਾ ਜੀ, ਦੇ ਦਿਓ। ਤਾਂ ਮਹਾਂਪੁਰਖ ਆਪਣੀ ਮੌਜ ਵਿੱਚ ਆਏ ਤੇ ਆਖਣ ਲੱਗੇ, ਸੱਚ ਬੋਲ, ਸੱਚ ਬੋਲ, ਸੱਚ ਬੋਲ। ਬਾਬਾ ਜੀ ਨੇ ਇਹ ਬਚਨ ਤਿੰਨ ਵਾਰੀ ਆਪਣੇ ਮੁਖਾਰਬਿੰਦ ਤੋਂ ਕਹੇ ਅਤੇ ਫਿਰ ਆਪ ਕਹਿਣ ਲੱਗੇ, ਹਲ ਵਾਹੁੰਦਿਆਂ ਜੇ ਆਪਣੀ ਪੈਲੀ ਦੇ ਬੱਬਰੇ, ਭਾਵ ਵੱਡੀਆਂ ਢੇਮਾਂ ਉਦੋਂ ਹਲ ਵਾਹੁੰਦੇ ਸੀ ਡੰਗਰਾਂ ਦੇ ਨਾਲ, ਜਾਂ ਥੱਲਿਓਂ ਕਈ ਵਾਰ ਬੱਬਰੇ ਵਗੈਰਾ ਨਿਕਲ ਆਉਣੇ, ਤਾਂ ਬਾਬਾ ਜੀ ਕਹਿੰਦੇ ਆਪਣੀ ਪੈਲੀ ਚੋਂ ਨਿਕਲੇ ਹੋਏ ਬੱਬਰੇ ਗੁਆਂਢੀ ਦੀ ਪੈਲੀ ਵਿੱਚ ਸੁੱਟਦੇ ਰਹੇ ਤਾਂ ਮਿਣ ਮਿਣ ਕਰਨ ਦਾ ਕੀ ਫਾਇਦਾ, ਭਾਵ ਨਾਮ ਜਪਣ ਦਾ ਕੀ ਫਾਇਦਾ ਜੇ ਮਨ ਦੇ ਵਿੱਚ ਦੂਜਿਆਂ ਪ੍ਰਤੀ ਨਫ਼ਰਤ ਰਹੀ। ਨਾਮ ਦੀ ਪ੍ਰਾਪਤੀ ਲਈ ਧਰਮ ਦੀ ਕਿਰਤ ਕਰਨੀ ਅਤੇ ਸੱਚ ਬੋਲਣਾ ਅਤਿਅੰਤ ਜ਼ਰੂਰੀ ਹੈ। ਬਾਬਾ ਜੀ ਦਾ ਪਵਿੱਤਰ ਬਚਨ ਹੈ ਕਿ ਪਰਮਾਰਥ ਉਸ ਦਾ ਹੀ ਚੰਗਾ ਹੈ ਜਿਸ ਦਾ ਵਿਹਾਰ ਚੰਗਾ ਹੈ। ਭਾਵ ਉਹਦਾ ਅੱਗਾ ਸਹੇਲਾ ਵੀ ਤਾਂ ਹੀ ਹੋਵੇਗਾ ਜੇ ਉਹ ਦੁਨਿਆਵੀ ਧਰਤੀ ਸੰਸਾਰ 'ਤੇ ਰਹਿੰਦਿਆਂ ਚੰਗੇ ਕਰਮ ਕਰੇਗਾ। ਸੋ ਬਾਬਾ ਜੀ ਨੇ ਸਾਰਿਆਂ ਜੀਵਾਂ ਨੂੰ, ਜਿਹੜੇ ਵੀ ਸ਼ਰਧਾਲੂ ਬਾਬਾ ਜੀ ਦੇ ਕੋਲ ਆਉਂਦੇ ਸਨ, ਸਾਰਿਆਂ ਨੂੰ ਇੱਕੋ ਹੀ ਨਾਮਦਾਨ ਸਤਿਨਾਮ ਵਾਹਿਗੁਰੂ ਦਿੱਤਾ ਅਤੇ ਜ਼ਿਆਦਾਤਰ ਮਲ ਭੱਕ ਖਾਣੇ ਛੱਡਣ ਅਤੇ ਕਿਸੇ ਦੀ ਨਿੰਦਿਆ ਚੁਗਲੀ ਕਰਨ ਤੋਂ ਹਮੇਸ਼ਾ ਵਰਜਿਆ ਹੈ। ਸੋ ਐਸੀ ਸੀ ਮਹਾਂਪੁਰਖਾਂ ਦੀ ਕਿਰਪਾ, ਜਿਹੜੇ ਤਾਂ ਉਹਨਾਂ ਦੇ ਬਚਨਾਂ ਨੂੰ ਕਮਾਉਂਦੇ, ਉਹ ਸੰਸਾਰ ਭਵ ਸਾਗਰ ਤੋਂ ਤਰ ਜਾਂਦੇ। ਸੋ ਗੁਰੂ ਪਿਆਰਿਓ, ਆਓ ਆਪਾਂ ਵੀ ਮਹਾਂਪੁਰਖਾਂ ਦੇ ਬਚਨਾਂ ਨੂੰ ਸੱਤ ਕਰਕੇ ਮੰਨੀਏ, ਤਾਂ ਜੋ ਸਾਡਾ ਲੋਕ ਪਰਲੋਕ ਸੁਹੇਲਾ ਹੋ ਜਾਵੇ। ਸੋ ਬਾਬਾ ਜੀ ਦਾ ਆਪਾਂ ਸਾਖੀਆਂ ਵੀ ਸੁਣਨੀਆਂ ਨੇ ਤੇ ਨਾਲੇ ਨਾਲ ਬਚਨ ਵੀ ਕਮਾਉਣੇ ਨੇ। ਸੋ ਮਹਾਂਪੁਰਖ ਕਹਿੰਦੇ ਹੁੰਦੇ ਸਨ ਕਿ ਸਾਧਾਂ ਦੇ ਜੁੰਮੇ ਦੋਸ਼ ਲੱਗਦਾ ਕਿ ਉਹ ਸੰਸਾਰ 'ਤੇ ਜਾ ਕੇ ਲੋਕਾਂ ਨੂੰ ਉਪਦੇਸ਼ ਨਹੀਂ ਕਰਦੇ। ਪਰ ਮਹਾਂਪੁਰਖ ਉਪਦੇਸ਼ ਤਾਂ ਕਰਦੇ ਹਨ ਕਿ ਭਾਈ ਮਲਪਾ ਖਾਣੇ ਛੱਡਣੇ ਹਨ, ਗੁਰੂ ਵਾਲੇ ਬਣਨਾ ਹੈ। ਪਰ ਅਸੀਂ ਕਲਯੁਗੀ ਜੀਵ ਉਹਨਾਂ ਦੇ ਬਚਨਾਂ 'ਤੇ ਪਹਿਰਾ ਨਹੀਂ ਦਿੰਦੇ। ਸੋ ਬਾਬਾ ਜੀ ਕਹਿੰਦੇ ਹੁੰਦੇ ਸਨ ਕਿ ਜਿੰਨੀਆਂ ਬੋਟੀਆਂ ਮਾਸ ਦੀਆਂ, ਉਨੀ ਵਾਰ ਹੀ ਸਿਰ ਵਢਾਉਣਾ ਪੈਣਾ ਹੈ। ਸੋ ਗੁਰੂ ਪਿਆਰਿਓ, ਆਓ ਆਪਾਂ ਵੈਸ਼ਨੋ ਬਿਰਤੀ ਧਾਰਨ ਕਰੀਏ ਤੇ ਗੁਰੂ ਵਾਲੇ ਬਣ ਕੇ ਨਾਮ ਸਿਮਰਨ ਜਪ ਕੇ 84 ਲੱਖ ਜੂਨ ਦੇ ਵਿੱਚੋਂ ਆਪਣਾ ਬਚਾਅ ਕਰੀਏ ਤੇ ਗੁਰੂ ਦੇ ਚਰਨਾਂ ਦੇ ਵਿੱਚ ਨਿਵਾਸ ਕਰੀਏ। ਗੁਰੂ ਦੇ ਚਰਨਾਂ ਵਿੱਚ ਨਿਵਾਸ ਵੀ ਤਾਂ ਹੀ ਹੋਣਾ ਜੇ ਆਪਾਂ ਨਾਮ ਜਪਾਂਗੇ। ਤੇ ਬਾਬਾ ਜੀ ਬਚਨ ਕਰਦੇ ਹੁੰਦੇ ਸਨ ਕਿ ਜਿਹੜੇ ਵੈਸ਼ਨੋ ਬਿਰਤੀ ਧਾਰ ਕੇ ਸਾਧ ਸੰਗਤ ਦੀ ਬਿੜਕ ਕਰਨਗੇ, ਭਾਵ ਸਤ ਸੰਗਤ ਦੇ ਵਿੱਚ ਜਾਣਗੇ, ਨਾਮ ਜਪਣਗੇ, ਉਹਨਾਂ ਦੇ ਜਿਹੜੇ ਸਾਲਾਂ ਦੇ ਦੁੱਖ ਹਨ, ਉਹ ਕੁਝ ਮਹੀਨਿਆਂ 'ਚ ਹੀ ਖਤਮ ਹੋ ਜਾਣਗੇ, ਤੇ ਜਿਹੜੇ ਮਹੀਨਿਆਂ ਦੇ ਉਹ ਦਿਨਾਂ 'ਚ, ਤੇ ਜਿਹੜੇ ਦਿਨਾਂ ਦੇ ਉਹ ਘੜੀਆਂ ਪਲਾਂ 'ਚ ਭੁਗਤਾ ਦਿਆਂਗੇ। ਸੋ ਆਓ ਆਪਾਂ ਵੀ ਮਹਾਂਪੁਰਖਾਂ ਦੇ ਬਚਨ ਮੰਨੀਏ ਤਾਂ ਜੋ ਸਾਡਾ ਲੋਕ ਪਰਲੋਕ ਸੁਹੇਲਾ ਹੋ ਸਕੇ। ਸੋ ਬੋਲਦਿਆਂ ਚੱਲਦਿਆਂ ਇੱਕ ਨਹੀਂ ਬੜੀਆਂ ਗਲਤੀਆਂ ਹੋ ਗਈਆਂ, ਸਾਧ ਸੰਗਤ ਬਖਸ਼ਣ ਯੋਗ ਹੈ। ਸੋ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਇੱਥੇ ਸਾਡੇ ਨਾਲ ਫਤਿਹ ਬੁਲਾਵੋ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।